ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਟੂਰਿਜ਼ਮ ਤੇ ਕਲਚਰ ਵਿਭਾਗ ਪੰਜਾਬ ਦਾ ਕਿ ਜਿਨ੍ਹਾਂ ਸਦਕੇ ਇਹ Kapurthala ਨੂੰ ਇਹ ਮਾਣ ਪ੍ਰਾਪਤ ਹੋਇਆ ਕਿ ਅਸੀਂ ਦੁਬਾਰਾ ਤੋਂ ਇਹ ਹੈਰੀਟੇਜ ਫੈਸਟੀਵਲ ਇੱਥੇ ਕਰਾਉਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, Kapurthala ਇੱਕ ਬੜਾ ਇਤਿਹਾਸਿਕ ਤੇ ਹੈਰੀਟੇਜ ਰਿਚ ਸ਼ਹਿਰ ਹੈ, ਤਾਂ ਇਹਦੇ ਵਿੱਚ ਇਹੋ ਜਿਹੇ ਪ੍ਰੋਗਰਾਮ, ਇਹੋ ਜਿਹੇ ਸਮਾਗਮ ਹੋਣੇ ਆਪਣੇ ਆਪ ਦੇ ਵਿੱਚ ਸਾਡੇ ਲਈ ਮਾਣ ਦੀ ਗੱਲ ਹੈ ਕਿ ਆਪਾਂ ਫਿਰ ਦੁਬਾਰਾ ਮੁੜ ਜੋ ਇੱਥੇ ਦੀ ਹੈਰੀਟੇਜ ਹੈ ਲੋਕਾਂ ਤੱਕ ਪਹੁੰਚਾ ਰਹੇ ਨੇ, ਲੋਕਾਂ ਨੂੰ ਇਹਦੇ ਬਾਰੇ ਜਾਣੂ ਕਰਾਉਣ ਲੱਗੇ ਨੇ। ਲੋਕ ਲੋਕ ਇਹਨੂੰ ਦੇਖਣਗੇ, ਅਗਲੀ ਪੀੜ੍ਹੀ, ਅਗਲੀ ਜਨਰੇਸ਼ਨ ਨੂੰ ਇਹਦੀ ਹੈਰੀਟੇਜ, ਆਪਣੇ ਕਲਚਰ ਦੇ ਬਾਰੇ ਫਿਰ ਦੁਬਾਰਾ ਪਤਾ ਲੱਗੂਗਾ, ਜਾਣਕਾਰੀ ਉਹਦੇ ਬਾਰੇ ਪਤਾ ਲੱਗੇਗੀ। ਤਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਦੇ ਜੋ ਇੰਤਜ਼ਾਮ ਨੇ, ਇਹਦੇ ਜੋ ਸਾਰੇ ਬੰਦੋਬਸਤ ਨੇ, ਬਹੁਤ ਵਧੀਆ ਤਰੀਕੇ ਨਾਲ ਕੀਤੇ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਸ ਤੁਹਾਡਾ ਆਪਣੇ ਸ਼ਹਿਰ ਦੇ ਵਿੱਚ ਤੁਹਾਡਾ ਇਹ ਆਪਣਾ ਫੈਸਟੀਵਲ ਹੈ, ਇਹਦੇ ਵਿੱਚ ਤੁਸੀਂ ਸਾਰੇ ਪਰਿਵਾਰ ਦੇ ਨਾਲ ਇੱਥੇ ਪਹੁੰਚੋ। ਸਾਡੇ ਸ਼ਹਿਰ ਦੀ ਜੋ ਇੰਨੀ ਰਿਚ ਹੈਰੀਟੇਜ ਹੈ, ਇੰਨਾ ਰਿਚ ਕਲਚਰ ਹੈ, ਇਹਨੂੰ ਦੇਖਣ ਨੂੰ, ਇਹਨੂੰ ਜੀਣ ਦਾ, ਇਹਨੂੰ ਦੇਖਣ ਦਾ ਤੁਹਾਨੂੰ ਇੱਕ ਮੌਕਾ ਪ੍ਰਾਪਤ ਹੋ ਰਿਹਾ, ਤਾਂ ਇਹਦੇ ਵਿੱਚ ਸਾਰੇ ਤੁਸੀਂ ਆਓ। ਧੰਨਵਾਦ।
ਜੀ ਸਾਹਿਬ, ਇਹ ਯੂਥ ਨੂੰ ਕਿਤੇ ਨਾ ਕਿਤੇ ਵਿਰਸੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਕਿਤੇ ਇਹੋ ਜਿਹੇ ਇਵੈਂਟ ਹੈਲਪਫੁਲ ਨੇ? ਤੁਸੀਂ ਵੀ ਯੂਥ ਨੂੰ ਲਿਆਉਣ ਦੇ ਪ੍ਰਯਾਸ ਕੀਤੇ ਨੇ ਇਸ ਮੇਲੇ 'ਚ?
ਜੀ ਬਿਲਕੁਲ, ਅਸੀਂ ਹਰ ਵਰਗ ਨਾਲ ਪਹੁੰਚ ਕਰਨ ਦੀ ਸਾਰੀ ਅਸੀਂ ਕੋਸ਼ਿਸ਼ ਕੀਤੀ ਹੈ ਔਰ ਇੱਥੇ ਤੁਸੀਂ ਦੇਖੋਗੇ ਜੋ ਸਾਡੇ ਵੱਲੋਂ ਜੋ ਇਵੈਂਟਸ ਨੇ ਜਾਂ ਜੋ ਸਾਡੇ ਵੱਲੋਂ ਜੋ ਵੀ ਅਸੀਂ ਐਕਟੀਵਿਟੀਜ਼ ਇੱਥੇ ਪਲਾਨ ਕੀਤੀਆਂ, ਹਰ ਵਰਗ ਨੂੰ ਟੱਚ ਕਰਦੀਆਂ, ਜੇ ਭਾਵੇਂ ਉਹ ਬੱਚੇ ਹੋਣ, ਚਾਹੇ ਉਹ ਭਾਵੇਂ ਯੂਥ ਹੋਣ। ਨਾਲ ਦੀ ਨਾਲ ਹਰ ਕਿਸਮ ਦਾ ਜੋ ਅਸੀਂ ਟੱਚ ਹੈ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਸੂਫੀ ਹੋਏ, ਕਵਾਲੀ ਹੋਏ, ਫੋਕ ਹੋਏ, ਹਰ ਕਿਸਮ ਦਾ ਅਸੀਂ ਇਹਦੇ ਵਿੱਚ ਅਰੇਂਜਮੈਂਟਸ ਕੀਤੇ ਨੇ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਜੋ ਸਾਡਾ ਸਾਡਾ ਕੋਸ਼ਿਸ਼ ਹੈ, ਸਾਡੀ ਇਹ ਪ੍ਰਯਾਸ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਔਰ ਅਖੀਰ ਦੇ ਵਿੱਚ ਫਿਰ ਦੁਬਾਰਾ ਅਪੀਲ ਕਰਾਂਗਾ ਕਿ ਤੁਸੀਂ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਆਓ, ਇੱਥੇ ਪਹੁੰਚੋ ਔਰ ਆਪਾਂ ਇਹ ਹੈਰੀਟੇਜ ਨੂੰ, ਕਪੂਰ ਦੇ Kapurthala ਸ਼ਹਿਰ ਦੀ ਵਿਰਾਸਤ ਨੂੰ ਦੁਬਾਰਾ ਪੁਨਰਜੀਵਿਤ ਕਰੀਏ ਔਰ ਇਹਦੇ ਦਾ ਆਨੰਦ ਮਾਣੀਏ।
ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਆਪਣੇ ਟੂਰਿਜ਼ਮ ਮੰਤਰੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ Kapurthala ਰਿਆਸਤੀ ਸ਼ਹਿਰ ਆ, ਜਿਹੜਾ ਸਾਡਾ ਵਿਰਾਸਤੀ ਸ਼ਹਿਰ ਆ, ਉਸ 'ਚ ਮੇਲਾ ਕਰਵਾਉਣ ਲਈ ਇੱਕ ਉਪਰਾਲਾ ਕੀਤਾ। ਦੇਖੋ, ਕਪੂਰਥਲੇ ਦੀ ਬਹੁਤ ਚਿਰਾਂ ਤੋਂ ਮੰਗ ਸੀ ਕਿ ਇਸ ਦੀ ਵਿਰਾਸਤ ਨੂੰ ਸੰਭਾਲਿਆ ਜਾਵੇ, ਕਪੂਰਥਲੇ ਨੂੰ ਵਿਰਾਸਤ ਨਾਲ ਜੋੜਿਆ ਜਾਵੇ, ਸੱਭਿਆਚਾਰ ਨੂੰ ਜੋੜਿਆ ਜਾਵੇ, ਤੇ ਉਸ ਮੁੱਖ ਨੂੰ ਮੰਗ ਨੂੰ ਮੁੱਖ ਰੱਖਦੇ ਹੋਏ ਜੋ ਭਗਵੰਤ ਸਾਹਿਬ ਮਾਨ ਸਾਹਿਬ ਨੇ ਉਪਰਾਲਾ ਕੀਤਾ, ਇਹ ਉਪਰਾਲੇ ਦੇ ਰਿਜ਼ਲਟ ਇਹ ਨਿਕਲਣਗੇ ਕਿ ਜਿਹੜਾ ਸਾਡਾ ਯੂਥ ਆ ਉਹ ਸੱਭਿਆਚਾਰ ਨਾਲ ਜੁੜੇਗਾ, ਪੰਜਾਬੀ ਸੱਭਿਆਚਾਰ ਨੂੰ ਜਾਣੇਗਾ ਤੇ ਇਸ 'ਚ ਸਾਨੂੰ ਨਸ਼ਿਆਂ ਨੂੰ ਜਿਹੜੇ ਹੈਗੀ ਠੱਲ ਪਾਉਣ ਦਾ ਵੀ ਕਾਫੀ ਮਦਦ ਮਿਲੇਗੀ। ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਗ੍ਰਸਤ ਨੇ, ਉਹ ਇਸ ਸੱਭਿਆਚਾਰਕ ਮੇਲੇ ਤੋਂ ਪ੍ਰੇਰਿਤ ਹੋ ਕੇ ਇੱਧਰ ਨੂੰ ਆਪਣੇ ਕਲਚਰ ਵੱਲ ਵਧਣਗੇ, ਉਹ ਪੰਜਾਬ ਦਾ ਕਲਚਰ ਜਾਣਨਗੇ ਕਿ ਕਿਵੇਂ ਪੁਰਾਣੇ ਸਮਾਨ ਜ਼ਮਾਨੇ ਦੇ ਨੌਜਵਾਨ ਜਿਹੜੇ ਆਪਣੀ ਹੈਲਥ ਨੂੰ ਸੰਭਾਲ ਕੇ ਰੱਖਦੇ ਸੀ, ਆਪਣੇ ਕਲਚਰ ਨੂੰ ਸੰਭਾਲ ਕੇ ਰੱਖਦੇ ਸੀ ਤੇ ਆਪਣਾ ਧਿਆਨ ਰੱਖਦੇ ਸੀ।